ਪੰਜਾਬ ਦੇ ਵਿੱਚ ਟਰੈਵਲ ਏਜੰਟਾਂ ਨੇ ਕਈ ਲੋਕਾਂ ਨਾਲ ਠੱਗੀ ਮਾਰੀ ਹੈ। ਇੱਕ ਹੋਰ ਟਰੈਵਲ ਏਜੰਟ ਦੇ ਬਾਰੇ ਖੁਲਾਸੇ ਕਰਦਿਆਂ ਆਮ ਲੋਕ ਜਿਹੜੇ ਪੀੜਤ ਹੋ ਗਏ, ਜਿਨ੍ਹਾਂ ਨੇ ਆਪਣੇ ਪੁੱਤਾਂ ਨੂੰ, ਆਪਣੇ ਧੀਆਂ ਨੂੰ ਵਿਦੇਸ਼ ਪੜ੍ਹਾਈ ਕਰਨ ਦੇ ਲਈ ਤੋਰਨਾ ਸੀ ਜਾਂ ਰੁਜ਼ਗਾਰ ਦੀ ਖਾਤਰ ਤੋਰਨਾ ਸੀ, ਕਈਆਂ ਨੇ ਕਰਜ਼ਾ ਚੁੱਕਿਆ ਸੀ ਤੇ ਕਈਆਂ ਨੇ ਆਪਣੀ ਸਾਰੀ ਜ਼ਿੰਦਗੀ ਦੀ ਪੂੰਜੀ ਜੋੜੀ ਸੀ, ਪਰ ਠੱਗ ਟਰੈਵਲ ਏਜੰਟ ਟੱਕਰਿਆ ਤੇ ਉਹ ਸਾਰਾ ਕੁਝ ਹੂੰਝ ਕੇ ਲੈ ਗਿਆ। ਜਲੰਧਰ ਦੇ ਵਿੱਚ ਪ੍ਰੈਸ ਕਾਨਫਰੰਸ ਕਰਦਿਆਂ ਪੀੜਤ ਲੋਕਾਂ ਨੇ ਅਹਿਮ ਖੁਲਾਸੇ ਕੀਤੇ ਨੇ, ਜਿਸ ਦੇ ਵਿੱਚ ਉਹਨਾਂ ਨੇ ਆਖਿਆ ਕਿ ਸਾਡੀਆਂ ਸ਼ਿਕਾਇਤਾਂ ਤੇ ਪੁਲਿਸ ਵੀ ਕਾਰਵਾਈ ਨਹੀਂ ਕਰਦੀ। ਇਸ ਮਾਮਲੇ ਦੇ ਵਿੱਚ ਉਹਨਾਂ ਨੇ ਆਪਣਾ ਦੁੱਖੜਾ ਜਿਹੜਾ ਸਾਂਝਾ ਕੀਤਾ, ਮੀਡੀਆ ਦੇ ਜ਼ਰੀਏ ਆਮ ਲੋਕਾਂ 'ਚ ਗੱਲ ਰੱਖੀ ਹੈ ਕਿ ਇਹ ਇਹ ਠੱਗ ਟਰੈਵਲ ਏਜੰਟ ਨੇ ਜਿਹੜੇ ਸਾਡੇ ਤੋਂ, ਕੋਈ ਕਹਿ ਰਿਹਾ ਸਾਡੇ ਤੋਂ ਇੰਨੇ ਲੱਖ ਰੁਪਈਏ, ਕੋਈ ਹਜ਼ਾਰਾਂ 'ਚ, ਕੋਈ ਕਿਵੇਂ, ਤੇ ਉਹ ਪਾਸਪੋਰਟ ਰੱਖ ਲਿਆ ਜਾਂਦਾ ਸੀ। ਵਿਦੇਸ਼ ਤੋਂ ਅਦਾਰਿਆਂ ਦੇ ਜਿਹੜੇ ਨੇ ਸਿੱਖਿਆ ਸੰਸਥਾਵਾਂ ਦੇ ਜਾਅਲੀ ਦਸਤਾਵੇਜ਼ ਪੇਸ਼ ਕਰ ਦਿੱਤੇ ਜਾਂਦੇ ਸੀ ਕਿ ਇੱਥੇ ਤੁਹਾਨੂੰ ਪੜ੍ਹਨ ਲਈ ਭੇਜ ਦਿੱਤਾ ਜਾਵੇਗਾ। ਤਾਂ ਉਹ ਪਾਸਪੋਰਟ ਜਮ੍ਹਾਂ ਕਰਵਾਉਣ ਤੋਂ ਬਾਅਦ ਜਦੋਂ ਜਾਅਲੀ ਦਸਤਾਵੇਜ਼ ਦਿਖਾ ਕੇ ਭਰਮਾ ਲਿਆ ਜਾਂਦਾ ਸੀ ਲੋਕਾਂ ਨੂੰ, ਤਾਂ ਲੋਕ ਉਸ ਝਾਂਸੇ ਦੇ ਵਿੱਚ, ਉਸ ਲਾਲਚ ਦੇ ਵਿੱਚ ਕਿ ਥੋੜ੍ਹੇ ਪੈਸਿਆਂ 'ਚ ਗੱਲ ਬਣ ਰਹੀ ਹੈ ਤੇ ਸਾਡੇ ਪਰਿਵਾਰ ਦੇ ਜੀ ਜਿਹੜੇ ਜਾਣਾ ਚਾਹੁੰਦੇ ਨੇ ਤੇ ਪਹੁੰਚ ਜਾਣਗੇ ਉਹ ਵੱਖਰੇ ਵੱਖਰੇ ਮੁਲਕਾਂ ਦੇ ਵਿੱਚ। ਇਸੇ ਤਰੀਕੇ ਨਾਲ ਜਿਹੜੇ ਲੋਕ ਉੱਥੇ ਆਏ, ਪ੍ਰੈਸ ਕਾਨਫਰੰਸ ਕਰਕੇ ਆਪਣਾ ਆਪਣਾ ਦੁੱਖੜਾ ਦੱਸ ਰਹੇ ਸਨ ਕਿ ਕਿਸ ਨੇ ਸਾਡੇ ਤੋਂ ਕਿੰਨੇ ਪੈਸੇ ਲੁੱਟੇ, ਉਹ ਸਾਰੇ ਲੋਕਾਂ ਦਾ ਵੇਰਵਾ ਤੁਹਾਡੇ ਨਾਲ ਅਸੀਂ ਸਾਂਝਾ ਕਰਾਂਗੇ। ਇੱਕ ਟਰੈਵਲ ਏਜੰਟ ਨੇ ਆਪਣੀ ਪਤਨੀ ਤੇ ਇੱਕ ਹੋਰ ਆਪਣੇ ਦੋਸਤ ਦੇ ਨਾਲ ਮਿਲ ਕੇ ਇੱਕ ਕਰੋੜ ਤੋਂ ਵੱਧ ਦੀ ਠੱਗੀ ਮਾਰੀ ਹੈ ਇਹਨਾਂ ਲੋਕਾਂ ਦੇ ਨਾਲ। ਜਾਅਲੀ ਦਸਤਾਵੇਜ਼ ਦਿਖਾ ਕੇ ਲੋਕਾਂ ਨੂੰ ਭਰਮਾਉਣਾ ਇਹਨਾਂ ਦਾ ਕੰਮ ਸੀ। ਸਥਾਨਕ ਛੋਟੀ ਬਾਰਾਦਰੀ ਜਲੰਧਰ ਦਾ ਇਹ ਮਾਮਲਾ ਹੈ। ਵਿਖੇ ਆਈਲੈਟਸ ਸੈਂਟਰ ਚਲਾਉਣ ਦੇ ਨਾਂ ਤੇ ਲੋਕਾਂ ਨੂੰ ਵਿਦੇਸ਼ ਭੇਜਣ ਦਾ ਕਾਰੋਬਾਰ ਕਰ ਰਹੇ ਟਰੈਵਲ ਏਜੰਟ ਨੇ ਇੱਕ ਕਰੋੜ ਤੋਂ ਵੱਧ ਦੀ ਠੱਗੀ ਮਾਰੀ ਹੈ। ਠੱਗੀ ਦਾ ਸ਼ਿਕਾਰ ਲੋਕਾਂ ਨੇ ਪ੍ਰੈਸ ਕਾਨਫਰੰਸ ਦੇ ਵਿੱਚ ਜ਼ਿਕਰ ਕੀਤਾ। ਸਭ ਤੋਂ ਪਹਿਲਾਂ ਜੇਕਰ ਗੱਲ ਕੀਤੀ ਜਾਵੇ ਤਾਂ ਇਸ ਮਸਲੇ ਦੇ ਵਿੱਚ ਪੀੜਤ ਹਰਪਿੰਦਰ ਸਿੰਘ ਵਾਸੀ ਵਰਿਆਮ ਨਗਰ ਅੰਮ੍ਰਿਤਸਰ ਨੇ ਦੱਸਿਆ ਕਿ ਉਸਨੇ ਆਪਣੀ ਧੀ ਨੂੰ ਸਟੱਡੀ ਵੀਜ਼ਾ ਤੇ ਸਪਾਊਸ ਵੀਜ਼ਾ ਦੇ ਕੇ ਇੰਗਲੈਂਡ ਭੇਜਣਾ ਸੀ। ਇਸ ਲਈ ਟਰੈਵਲ ਏਜੰਟ ਨੇ ਇਸ ਬਦਲੇ ਉਸ ਕੋਲੋਂ ਦਸ ਲੱਖ ਪੈਂਤੀ ਹਜ਼ਾਰ ਰੁਪਏ ਲਏ। ਉਸ ਦੀ ਪਤਨੀ ਤੇ ਉਸ ਦੇ ਸਾਥੀ ਨੇ ਉਹਨਾਂ ਕੋਲੋਂ ਪਾਸਪੋਰਟ ਤੇ ਹੋਰ ਦਸਤਾਵੇਜ਼ ਲਏ। ਏਜੰਟ ਨੇ ਦਾਅਵਾ ਕੀਤਾ ਕਿ ਜੂਨ ਮਹੀਨੇ ਦੇ ਵਿੱਚ ਹੀ ਉਹਨਾਂ ਨੂੰ ਇੰਗਲੈਂਡ ਭੇਜ ਦਿੱਤਾ ਜਾਵੇਗਾ, ਪਰ ਉਸਨੇ ਨਾ ਤਾਂ ਉਹਨਾਂ ਨੂੰ ਵਿਦੇਸ਼ ਭੇਜਿਆ ਤੇ ਨਾ ਹੀ ਪੈਸੇ ਵਾਪਸ ਕੀਤੇ ਨੇ। ਬਲਦੇਵ ਸਿੰਘ ਵਾਸੀ ਖੱਬੇ ਰਾਜਪੂਤ ਅੰਮ੍ਰਿਤਸਰ ਨੇ ਦੱਸਿਆ ਕਿ ਉਸ ਦੀ ਪਤਨੀ ਨੇ ਨਰਸਿੰਗ ਦੀ ਪੜ੍ਹਾਈ ਕੀਤੀ ਹੋਈ ਹੈ। ਉਸ ਨੇ ਆਪਣੀ ਪਤਨੀ ਤੇ ਦੋ ਸਾਲ ਦੇ ਬੱਚੇ ਨਾਲ ਫੈਮਿਲੀ ਵੀਜ਼ਾ ਲੈ ਕੇ ਵਿਦੇਸ਼ ਜਾਣਾ ਸੀ। ਇਸ ਬਦਲੇ ਟਰੈਵਲ ਏਜੰਟ ਨੇ ਉਹਨਾਂ ਕੋਲੋਂ ਪੱਚੀ ਲੱਖ ਰੁਪਏ ਲੈ ਲਏ। ਪੱਚੀ ਲੱਖ ਰੁਪਈਆ ਲੈ ਲਿਆ, ਪਰ ਵੀਜ਼ਾ ਵੀ ਨਹੀਂ ਆਇਆ ਤੇ ਜਾਅਲੀ ਦਸਤਾਵੇਜ਼ ਦਿਖਾ ਦਿੱਤੇ ਗਏ। ਏਜੰਟ ਨੇ ਉਸ ਨੂੰ ਜਾਅਲੀ ਦਸਤਾਵੇਜ਼ ਦੇ ਕੇ ਆਪਣੇ ਪਿੱਛੇ ਲਗਾਈ ਰੱਖਿਆ। ਆਖਰ ਉਹ ਦਫ਼ਤਰ ਬੰਦ ਕਰਕੇ ਫਰਾਰ ਹੋ ਗਿਆ। ਪ੍ਰੇਮ ਵਾਸੀ ਹਰੀਆਬਾਦ ਫਗਵਾੜਾ ਨੇ ਵੀ ਇਹੀ ਆਪਣਾ ਦੁੱਖੜਾ ਸਾਂਝਾ ਕੀਤਾ ਕਿ ਉਸਨੇ ਆਪਣੇ ਭਤੀਜੇ ਰਾਹੁਲ ਸੌਂਧੀ ਨੂੰ ਸਟੱਡੀ ਵੀਜ਼ਾ ਦੇ ਕੇ ਯੂਕੇ ਭੇਜਣਾ ਸੀ।
ਯੂਕੇ ਭੇਜਣਾ ਸੀ, ਪਰ ਯੂਕੇ ਜਾਣਾ ਤਾਂ ਦੂਰ ਦੀ ਗੱਲ, ਉਹਨਾਂ ਦਾ ਦਫ਼ਤਰ ਵੀ ਮੁੜ ਕੇ ਨਹੀਂ ਇੱਥੇ ਆਇਆ ਕਿ ਦਫ਼ਤਰ ਕਿੱਥੇ ਹੈ। ਔਰ ਯੂਕੇ ਭੇਜਣ ਦੇ ਨਾਂ ਦੇ ਉੱਤੇ ਉਹਨਾਂ ਕੋਲੋਂ ਅਠਾਰਾਂ ਲੱਖ ਰੁਪਏ ਤੋਂ ਵੱਧ ਦੀ ਰਾਸ਼ੀ ਹੈ ਜਿਹੜੀ ਵਸੂਲ ਲਈ ਗਈ, ਪਰ ਵੀਜ਼ਾ ਨਹੀਂ ਮਿਲਿਆ। ਉਹਨਾਂ ਨੇ ਇਹ ਵੀ ਦੱਸਿਆ ਕਿ ਉਹਨਾਂ ਕੋਲੋਂ ਅਠਾਰਾਂ ਲੱਖ ਪਚਾਨਵੇਂ ਹਜ਼ਾਰ ਰੁਪਏ ਲਏ, ਪਰ ਕੁਝ ਵੀ ਹੱਥ ਪੱਲੇ ਨਹੀਂ ਫੜਾਇਆ। ਜਦੋਂ ਉਹਨਾਂ ਨੇ ਪ੍ਰਸ਼ਾਸਨ ਨੂੰ ਟਰੈਵਲ ਏਜੰਟ ਦੀ ਸ਼ਿਕਾਇਤ ਕੀਤੀ ਤਾਂ ਉਸਨੇ ਸੋਲਾਂ ਲੱਖ ਰੁਪਏ ਦਾ ਸੈਲਫ ਦਾ ਚੈੱਕ ਬਣਾ ਦਿੱਤਾ, ਜੋ ਕੈਸ਼ ਨਹੀਂ ਹੋਇਆ। ਹੁਣ ਟਰੈਵਲ ਏਜੰਟ ਦਾ ਨਾ ਤਾਂ ਦਫ਼ਤਰ ਮਿਲਦਾ ਹੈ ਤੇ ਨਾ ਹੀ ਉਸ ਦਾ ਫੋਨ ਚੱਲਦਾ ਹੈ। ਦਿਲਪ੍ਰੀਤ ਕੁਮਾਰ ਵਾਸੀ ਮਾਓ ਸਾਹਿਬ ਫਿਲੌਰ ਨੇ ਵੀ ਇਹੀ ਗੱਲ ਦੱਸੀ ਹੈ ਕਿ ਕਰੀਬ ਡੇਢ ਸਾਲ ਤੋਂ ਟਰੈਵਲ ਏਜੰਟ ਨੇ ਉਸ ਨੂੰ ਪਿੱਛੇ ਲਾਈ ਰੱਖਿਆ ਹੈ, ਜਿਸ ਨੇ ਵਿਦੇਸ਼ ਭੇਜਣ ਦੇ ਨਾਂ ਤੇ ਉਸ ਕੋਲੋਂ ਚਾਰ ਲੱਖ ਸੱਠ ਹਜ਼ਾਰ ਰੁਪਏ ਲਏ ਨੇ। ਦਿਲਪ੍ਰੀਤ ਨੇ ਦੱਸਿਆ ਕਿ ਟਰੈਵਲ ਏਜੰਟ ਨੇ ਉਸ ਦੀ ਫਾਈਲ ਤਿਆਰ ਕਰਨ 'ਚ ਵੀ ਕਈ ਜਾਅਲੀ ਦਸਤਾਵੇਜ਼ ਲਗਾਏ ਤੇ ਟਰੈਵਲ ਏਜੰਟ ਵੱਲੋਂ ਉਸ ਨੂੰ ਦਿੱਤੇ ਗਏ ਦਸਤਾਵੇਜ਼ ਵੀ ਜਾਅਲੀ ਨਿਕਲੇ। ਪੀੜਤਾਂ ਨੇ ਵੀ ਦੱਸਿਆ ਕਿ ਟਰੈਵਲ ਏਜੰਟ ਨੇ ਇੱਕ ਸਰਪੰਚ ਨਾਲ ਤੇਰਾਂ ਲੱਖ ਰੁਪਏ ਦੀ ਠੱਗੀ ਮਾਰੀ ਹੈ। ਇਸ ਤੋਂ ਇਲਾਵਾ ਹੋਰ ਵੀ ਬਹੁਤ ਲੋਕ ਹੋਣਗੇ ਜਿਹੜੇ ਹਾਲੇ ਹੌਲੀ-ਹੌਲੀ ਕਰਕੇ ਸਾਹਮਣੇ ਆਉਣਗੇ, ਜੋ ਏਜੰਟ ਨੂੰ ਲੱਖਾਂ ਰੁਪਏ ਦੇ ਚੁੱਕੇ ਨੇ। ਹੁਣ ਉਸ ਦੇ ਦਫ਼ਤਰ ਦੇ ਚੱਕਰ ਲਗਾ ਰਹੇ ਨੇ, ਪਰ ਦਫ਼ਤਰ ਵਿੱਚ ਉਹ ਟਰੈਵਲ ਏਜੰਟ ਤੇ ਨਾ ਹੀ ਉਸ ਦਾ ਕੋਈ ਸਾਥੀ ਇੱਥੇ ਆਉਂਦਾ ਹੈ। ਪੀੜਤਾਂ ਨੇ ਕਿਹਾ ਕਿ ਉਹਨਾਂ ਵੱਲੋਂ ਪੁਲਿਸ ਨੂੰ ਸ਼ਿਕਾਇਤ ਦਿੱਤੀ ਨੂੰ ਦੋ ਮਹੀਨੇ ਤੋਂ ਵੱਧ ਦਾ ਸਮਾਂ ਹੋ ਗਿਆ, ਪਰ ਪੁਲਿਸ ਉਸ ਖਿਲਾਫ ਕੋਈ ਵੀ ਕਾਰਵਾਈ ਨਹੀਂ ਕਰ ਰਹੀ। ਤਾਂ ਜਿਹੜਾ ਟਰੈਵਲ ਏਜੰਟ ਦੀ ਪਛਾਣ ਕੀ ਹੈ, ਉਹ ਕਿੱਥੋਂ ਦਾ ਰਹਿਣ ਵਾਲਾ ਹੈ, ਕਿਹੜੇ ਨਾਂ ਦੇ ਉੱਤੇ ਆਪਣਾ ਦਫ਼ਤਰ ਚਲਾ ਰਿਹਾ ਸੀ, ਉਹ ਸਾਰਾ ਵੇਰਵਾ ਜਿਹੜਾ ਪੁਲਿਸ ਨੂੰ ਮੁਹੱਈਆ ਕਰਵਾ ਦਿੱਤਾ ਗਿਆ ਹੈ, ਪਰ ਪੀੜਤ ਲੋਕਾਂ ਦਾ ਕਹਿਣਾ ਹੈ ਕਿ ਪੁਲਿਸ ਨੇ ਹਾਲੇ ਤੱਕ ਇਸ ਦੇ ਉੱਤੇ ਕਾਰਵਾਈ ਨਹੀਂ ਕੀਤੀ। ਤਾਂ ਜਲੰਧਰ 'ਚ ਹੋਈ ਇਸ ਪ੍ਰੈਸ ਕਾਨਫਰੰਸ ਦੇ ਨਾਲ ਕਾਫੀ ਕੁਝ ਸਾਹਮਣੇ ਨਿਕਲ ਕੇ ਆਇਆ। ਹਾਲਾਂਕਿ ਇੱਕ ਮਾਮਲਾ ਨਹੀਂ ਹੈ, ਕਈ ਸਾਲਾਂ ਤੋਂ ਇਹ ਸਿਲਸਿਲਾ ਚੱਲ ਰਿਹਾ ਹੈ। ਜੇਕਰ ਸਮੇਂ ਸਿਰ ਦੇ ਉੱਤੇ ਇਹਨਾਂ ਨੂੰ ਨੱਥ ਪਾਈ ਜਾਵੇ ਤਾਂ ਕਈ ਲੋਕਾਂ ਨੂੰ ਠੱਗੀ ਤੋਂ ਬਚਾਇਆ ਜਾ ਸਕਦਾ ਹੈ। ਦੇਖਦੇ ਹਾਂ ਇਸ ਬਾਬਤ ਹੁਣ ਪੁਲਿਸ ਲੋਕਾਂ ਦੇ ਸਾਹਮਣੇ ਆਉਣ ਤੋਂ ਬਾਅਦ ਕਿੰਨੀ ਕੁ ਕਾਰਵਾਈ ਕਰਦੀ ਹੈ, ਕੀ ਉਹ ਠੱਗ ਠੱਗ ਟਰੈਵਲ ਏਜੰਟ ਪੁਲਿਸ ਦੇ ਅੜਿੱਕੇ ਚੜ੍ਹੇਗਾ ਜਾਂ ਫਿਰ ਰਫੂ ਚੱਕਰ ਹੋ ਜਾਵੇਗਾ। ਇਸ ਨਾਲ ਜੁੜੀ ਜੋ ਵੀ ਅਪਡੇਟ ਆਵੇਗੀ, ਕੋਸ਼ਿਸ਼ ਕਰਾਂਗੇ ਜਾਣਕਾਰੀ ਤੁਹਾਡੇ ਨਾਲ ਸਾਂਝੀ ਕੀਤੀ ਜਾਵੇ। ਫਿਲਹਾਲ ਤੁਸੀਂ ਬਣੇ ਰਹੋ A B C Punjab ਦੇ ਨਾਲ।